ਦਾ ਸਵਾਗਤ ਹੈ। ਇਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦੇ 'ਚ ਤੁਹਾਡਾ ਸਹਿਯੋਗ ਸਾਰਿਆਂ ਦਾ ਬਹੁਤ ਜ਼ਰੂਰੀ ਹੈ, ਕਿਉਂਕਿ congress ਔਰ ਆਮ ਆਦਮੀ ਪਾਰਟੀ ਇੱਥੇ ਦੇਸ਼ ਦੇ ਅੰਦਰ ਆਪਸ 'ਚ ਮਿਲੇ ਹੋਏ ਨੇ। ਇੱਥੇ ਨੂਰਾ ਕੁਸ਼ਤੀ ਕਰਦੇ ਆ ਔਰ ਉਹ ਗੱਲਾਂ ਵੀ ਇੱਕ ਦੂਜੇ ਨਾਲ ਸਹਿਯੋਗ ਨਾਲ ਹੀ ਬੋਲਦੇ ਆ। ਜਿਹੜਾ ਝੂਠ ਵਾਰ-ਵਾਰ ਬੋਲਿਆ ਜਾਵੇ, ਉਹ ਬਾਅਦ 'ਚ ਲੋਕਾਂ ਨੂੰ ਸੱਚ ਵੀ ਲੱਗਣ ਲੱਗ ਜਾਂਦਾ। ਅਤੇ ਇਸ ਕਰਕੇ ਮੈਂ ਕੱਲ੍ਹ ਉਹ ਜਿਹੜੀ ਕਿਤਾਬ ਦਾ ਵੀ ਰੌਲਾ ਪਾ ਰਹੇ ਆ ਮਾਨਯੋਗ ਚੰਨੀ ਸਾਹਿਬ ਅਤੇ ਬਾਜਵਾ ਜੀ ਬੈਠ ਕੇ, ਮੈਂ ਉਹ ਵੀ ਪੜ੍ਹੀ ਹੈ ਅਤੇ ਮੈਂ ਕਿਹਾ ਵੀ ਇਹਦੇ ਬਾਰੇ ਜ਼ਰੂਰ ਜਾਣਕਾਰੀ ਲੈ ਕੇ ਅੱਗੇ ਦਿੱਤੀ ਜਾਵੇ, ਅਡਵਾਨੀ ਜੀ ਦੀ ਜਿਹੜੀ ਕਿਤਾਬ ਆ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਕਦੇ ਇਹ ਹੋਇਆ ਕਿ ਅੱਜ ਅੰਮ੍ਰਿਤਪਾਲ ਸਿੰਘ ਨੂੰ ਅਗਰ NSA ਲਗਾ ਕੇ ਭੇਜਿਆ ਪੰਜਾਬ ਸਰਕਾਰ ਨੇ ਜੇਲ੍ਹ, ਕਦੇ ਇਹ ਹੋਇਆ ਕਿ BJP ਦੇ ਕਹੇ 'ਤੇ ਭੇਜਦੇ ਜਾਂ congress ਦੇ ਕਹੇ 'ਤੇ ਭੇਜਦੇ? ਇਹਦਾ ਮਤਲਬ ਇਰਰਿਸਪੋਂਸੀਬਲ ਚੀਫ ਮਿਨਿਸਟਰ ਜੇ ਇੱਦਾਂ ਦੀ ਗੱਲ ਕਰੇਗਾ, ਉਹ ਸਰਕਾਰ ਹੀ ਜ਼ਿੰਮੇਦਾਰ ਸਰਕਾਰ ਨਹੀਂ ਹੈ। ਅਤੇ ਅੱਜ ਉਹ ਕਹਿ ਰਹੇ ਆ ਕਿ ਜਿਹੜਾ ਆਪਰੇਸ਼ਨ ਬਲੂ ਸਟਾਰ ਕੀਤਾ, ਉਹਦੇ ਲਈ ਅਡਵਾਨੀ ਜੀ ਨੇ ਕਿਹਾ ਕਿ ਅਸੀਂ ਜ਼ੋਰ ਪਾਇਆ। ਅਰੇ ਬਈ, ਤੁਸੀਂ ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਆ congress ਨੇ, ਜਿਹੜੇ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ, ਭਾਰਤੀ ਜਨਸੰਘ ਸੀ ਸਾਡਾ ਪਹਿਲਾ ਨਾਮ, ਅੱਜ ਭਾਰਤੀ ਜਨਤਾ ਪਾਰਟੀ ਆ, ਉਹਨਾਂ ਦੀ ਹੱਤਿਆ ਕੀਤੀ ਔਰ ਤੁਸੀਂ RSS 'ਤੇ ਬੈਨ ਲਾਇਆ, RSS ਦੀਆਂ ਸ਼ਾਖਾ 'ਚ ਸਰਕਾਰੀ ਅਧਿਕਾਰੀ ਨਾ ਜਾਣ ਇਹ ਬੈਨ ਲਾਇਆ, ਅਤੇ ਤੁਸੀਂ ਦਬਾਅ ਕਿੱਥੋਂ ਮੰਨਦੇ ਹੋ ਜੀ? ਕਿਹੜੀ ਗੱਲ ਦਾ ਦਬਾਅ ਮੰਨ ਰਹੇ ਹੋ? ਐਮਰਜੈਂਸੀ ਲਾ ਕੇ ਸਾਰਿਆਂ ਨੂੰ ਜੇਲ੍ਹਾਂ 'ਚ ਭੇਜਤਾ, ਸਾਡਾ ਦਬਾਅ ਮੰਨਦੇ ਆ? ਇਹ ਜਿਹੜੀਆਂ ਗੱਲਾਂ ਚੰਨੀ ਜੀ ਕਰ ਰਹੇ ਆ, ਇਹ ਹਾਸੋਹੀਣੀਆਂ ਨੇ। ਮੈਂ ਤਾਂ ਸਮਝਦਾ ਕਿ ਦੇਸ਼ ਦੀ ਰਾਜਨੀਤੀ 'ਚ ਐਸੇ ਲੋਕ ਨਹੀਂ ਹੋਣੇ ਚਾਹੀਦੇ। ਜਿਹੜੇ ਲੋਕ ਸੱਚੇ ਸੁੱਚੇ ਹੋਣ, ਸ਼ਰਧਾ ਅਤੇ ਸਤਿਕਾਰ ਨਾਲ ਸਿਰ ਝੁਕਦਾ ਹੋਵੇ ਉਹਨਾਂ ਦਾ ਨਾਮ ਲੈ ਕੇ, ਜਿਸ ਤਰ੍ਹਾਂ ਬਾਲ ਗੰਗਾਧਰ ਤਿਲਕ ਜਾਂ ਨੇਤਾ ਜੀ ਸੁਭਾਸ਼ ਚੰਦਰ ਬੋਸ, ਸ਼ਹੀਦ ਆਜ਼ਮ ਭਗਤ ਸਿੰਘ, ਅਤੇ ਇਹ ਜਿਹੜੇ ਸਾਰੇ ਲੋਕ ਸੀਗੇ, ਬਾਲ ਗੰਗਾਧਰ ਤਿਲਕ, ਇਹ ਇਹਨਾਂ ਦਾ ਸ਼ਰਧਾ ਅਤੇ ਸਤਿਕਾਰ ਨਾਲ ਸਿਰ ਝੁਕਦਾ ਸੀ ਨਾਂ ਲਓ। ਅਤੇ ਇਹ ਅੱਜ ਕਿਹੜੇ ਲੀਡਰ ਨੇ? ਕੀ ਸਾਡੇ ਬੱਚੇ, ਕੀ ਸਾਡੀ ਆਉਣ ਵਾਲੀ ਜਨਰੇਸ਼ਨ ਇਹਨਾਂ ਕੋਲੋਂ ਪ੍ਰੇਰਣਾ ਲਏਗੀ? ਇੰਨਾ ਝੂਠ ਬੋਲੀ ਜਾਂਦੇ ਆ। ਜਿਹੜੀ ਕਿਤਾਬ ਦੀ ਗੱਲ ਕਰਦੇ ਆ ਅਡਵਾਨੀ ਜੀ ਦੀ, ਕਿ ਉਹਦੇ 'ਚ ਲਿਖਿਆ ਹੋਇਆ, ਇਹਨਾਂ ਨੇ ਕਿਹਾ ਜਿਹੜਾ ਕਿਹੜਾ ਪੇਜ ਪਾਰਟ 7 ਆ ਨਾ ਉਹਦਾ, ਪਾਰਟ 4 ਤੇ ਪਾਰਟ 4 ਤੇ ਪੇਜ 7, ਮੈਂ ਸਾਰਾ ਲਿਖ ਕੇ ਵੀ ਲਿਆਂਦਾ। ਹਾਂਜੀ, 7ਵੇਂ ਚੈਪਟਰ 'ਚ ਪਾਰਟ 4, ਠੀਕ ਹੈ। ਉਹਦੇ 'ਚ ਉਹਨਾਂ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਅਸੀਂ ਬਲੂ ਸਟਾਰ ਆਪਰੇਸ਼ਨ ਕਰਨ ਲਈ ਕਿਹਾ, ਅਸੀਂ ਇਹ ਕਿਹਾ। ਇਹ ਤਾਂ ਅੱਜ ਜਦੋਂ ਅੰਮ੍ਰਿਤਪਾਲ ਦੀ ਗੱਲ ਆਈ ਆ, ਉਦੋਂ ਮੈਂ ਵੀ ਬੋਲਦਾ ਰਿਹਾ ਕਿ ਬਈ ਇਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਆ। ਤੇ ਉਸ ਵੇਲੇ ਸਾਰੇ ਲੀਡਰ ਬੋਲਦੇ ਸੀ ਕਿ ਪੰਜਾਬ 'ਚ ਕਤਲੇਆਮ ਹੋ ਰਿਹਾ ਤੇ ਉਹਨੂੰ ਰੋਕਿਆ ਜਾਣਾ ਚਾਹੀਦਾ, ਸਰਕਾਰ ਨੇ ਸਖਤੀ ਕਰਨੀ ਆ ਤੇ ਕਿਹਾ ਹੀ ਜਾਏਗਾ ਜਿਹੜੇ ਲੋਕ ਸਰਕਾਰ 'ਚ ਨੇ। ਅੱਜ ਉਸੇ ਦਾ ਇਹ ਬਵੰਡਰ ਬਣਾਈ ਜਾਂਦੇ ਆ, ਝੂਠ ਦਾ ਸੌਦਾ ਤਿਆਰ ਕਰ ਲਿਆ। ਇਹ ਕਿਉਂ ਕਰ ਲਿਆ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਇਹਨਾਂ ਨੇ ਤੁਸੀਂ ਦੇਖੋ ਵੀ ਸਾਰੇ ਕੰਮ ਹੀ congress ਦੇ ਕੀਤੇ ਹੋਏ ਆ। ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਸੀ, ਉਹ ਅਕਾਲੀ ਤੇ ਇਹਨਾਂ ਦੀ ਸਰਕਾਰ ਸੀ, bjp ਵਾਲਿਆਂ ਦੀ, ਭਾਰਤੀ ਜਨਸੰਘ। ਇਹਨਾਂ ਨੇ ਤੋੜ ਕੇ ਇੰਦਰਾ ਗਾਂਧੀ ਨੇ ਲక్ష్ਮਣ ਸਿੰਘ ਗਿੱਲ ਦੀ ਸਰਕਾਰ ਬਣਾਈ ਪੰਜਾਬ ਦੇ ਅੰਦਰ। ਉਹਦੇ 'ਚ ਮੰਤਰੀ ਕਿਹਨੂੰ ਬਣਾਇਆ? ਡਾਕਟਰ ਜਗਜੀਤ ਸਿੰਘ ਚੌਹਾਨ, ਜਿਹੜੇ ਫਿਰ ਬਾਹਰ ਜਾ ਕੇ ਸੈਲਫ ਸਟਾਈਲਡ ਖਾਲਿਸਤਾਨ ਦੇ ਪ੍ਰੈਜ਼ੀਡੈਂਟ ਬਣੇ, ਉਹਨਾਂ ਨੂੰ ਰਾਸ਼ਟਰਪਤੀ ਬਣ ਗਏ ਉੱਥੇ ਜਾ ਕੇ, ਤੇ ਬਹੁਤ ਦੇਰ ਡਿਸਟਰਬ ਕਰਦੇ ਰਹੇ। ਉਹ ਕਿਹਦੀ ਸਾਜ਼ਿਸ਼ ਸੀ ਫਿਰ, ਇਹ ਹੁਣ ਤੁਸੀਂ ਸਮਝ ਸਕਦੇ ਹੋ ਸਾਰੀ। ਔਰ ਪੰਜਾਬ ਦੇ ਅੰਦਰ ਵੀ ਜੋ ਹਾਲਾਤ ਪੈਦਾ ਕਰਵਾਏ ਉਹ ਇਹਨਾਂ ਨੇ ਕਰਵਾਏ, congress ਵਾਲਿਆਂ ਨੇ। ਸੱਤਾ 'ਚ ਤਾਂ ਇਹ ਸੀ ਤੇ ਨੌ ਅੱਜ ਕਿਸੇ ਹੋਰ ਦਾ ਲੈਣ ਲੱਗਦੇ ਆ। ਫਿਰ 84 ਦੀ ਨਸਲਕੁਸ਼ੀ ਦੀ ਤੁਸੀਂ ਇਹ ਦੇਖੋ, ਅੱਜ ਤੱਕ ਜਿੱਥੇ ਵੀ ਕਿਤੇ ਦੰਗੇ ਹੁੰਦੇ ਆ, ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੁੰਦੇ ਆ। 175 ਤੋਂ ਵੱਧ ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਏ ਗੁਜਰਾਤ ਦੇ ਅੰਦਰ। ਔਰ ਮਾਇਆ ਕੋਡਨਾਨੀ ਕੈਬਨਿਟ ਮਿਨਿਸਟਰ ਸੀ, ਉਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਗੁਜਰਾਤ ਦੇ ਦੰਗਿਆਂ 'ਚ, ਇਹ ਔਨ ਰੈਕੋਰਡ ਹੈ। ਔਰ ਇੱਧਰ 36-36 ਸਾਲ ਤੁਸੀਂ ਮੁਕੱਦਮੇ ਨਹੀਂ ਦਰਜ ਕੀਤੇ, ਉਹਨਾਂ ਨੂੰ ਦੁਬਾਰਾ ਜਿਹੜੇ ਜਿਹਨਾਂ 'ਤੇ ਦੋਸ਼ ਲੱਗੇ, ਸੱਜਣ ਕੁਮਾਰ ਹੋਇਆ, ਟਾਈਟਲਰ ਹੋਇਆ, ਜਾਂ ਉਹ ਕਮਲਨਾਥ ਜੀ ਨੂੰ ਮੁੱਖ ਮੰਤਰੀ ਬਣਾਤਾ, ਉਹਨਾਂ ਨੂੰ ਹੋਰ ਵੀ ਬਥੇਰੇ ਆ, ਉਹਨਾਂ ਨੂੰ ਤੁਸੀਂ ਉੱਚ ਪਦ ਦਿੱਤੇ congress ਨੇ, ਤੇ ਉਹ ਵੀ bjp ਦੇ ਕਹੇ ਤੋਂ ਦਿੱਤੇ। ਇਹਨਾਂ ਨੂੰ ਪੁੱਛ ਲੈਣਾ ਜਿਹੜੇ ਬੋਲਦੇ ਆ ਚੰਨੀ ਜੀ। ਔਰ ਆ ਕੇ ਇੱਥੇ ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਕਿਸੇ ਨੇ ਸਜ਼ਾ ਨਹੀਂ ਦਿੱਤੀ, ਇਨਸਾਫ ਨਹੀਂ ਦਵਾ ਸਕੇ 84 ਦਾ। ਮੋਦੀ ਜੀ ਨੇ ਆ ਕੇ ਬਕਾਇਦਾ ਉਹ ਸੱਜਣ ਕੁਮਾਰ ਅੱਜ ਜੇਲ੍ਹ 'ਚ ਬੈਠਾ, ਇਹਦਾ ਪ੍ਰਮਾਣ। ਔਰ ਜਦੋਂ ਜ਼ਿਆਦਾ ਦੇਰ ਹੋ ਜਾਂਦੀ ਹੈ ਨਾ, ਜਸਟਿਸ ਡਿਲੇਡ ਜਸਟਿਸ ਡਿਨਾਈਡ, ਸਬੂਤ ਨਸ਼ਟ ਹੋ ਜਾਂਦੇ ਆ, ਫਿਰ ਉਹ ਸਜ਼ਾ ਤਾਂ ਸਬੂਤਾਂ ਦੇ ਆਧਾਰ 'ਤੇ ਹੁੰਦੀ ਹੈ। ਹੁਣ ਜਿੰਨੀ ਕੁ ਹੋ ਸਕਦੀ ਆ, ਟਾਈਟਲਰ ਨੂੰ ਹੋਊ, ਹੋਰ ਕਿਸੇ ਨੂੰ ਇੱਕ ਅੱਧੇ ਨੂੰ ਹੋ ਜੂ, 2 4 10 ਨੂੰ, ਉਹ ਤਾਂ ਹੋ ਜੂ ਸਿੰਬੋਲਿਕ, ਇੱਕ ਤਰ੍ਹਾਂ ਜ਼ਖਮਾਂ 'ਤੇ ਮੱਲਮ ਲੱਗ ਜੂਗੀ ਕੌਮ ਦੇ। ਤੇ ਇਹ ਇਹਨਾਂ ਨੇ ਸਜ਼ਾ ਵੀ ਨਹੀਂ ਦਿੱਤੀ, ਮੁਕੱਦਮੇ ਵੀ ਨਹੀਂ ਦਰਜ ਕੀਤੇ। ਆਪਦੀ ਗੱਲ ਚੰਨੀ ਜੀ ਨੂੰ ਜਦੋਂ ਹੁਣ ਆਉਣ ਉਹਨਾਂ ਨੂੰ ਪੁੱਛੋ, ਜਾਂ ਤੁਸੀਂ ਮੇਰੇ ਸਾਹਮਣੇ ਬਿਠਾ ਲਓ, ਮੈਂ ਬਹਿਸ ਕਰਨ ਨੂੰ ਵੀ ਤਿਆਰ ਹਾਂ। ਇਹ ਝੂਠ ਕੰਮ ਨਾ ਕਰੇ। ਔਰ ਮੈਂ ਸਮਝਦਾ ਕਿ ਜਲੰਧਰ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹੋ ਜਿਹੇ ਲੋਕਾਂ ਨੂੰ ਰਾਜਨੀਤੀ 'ਚ ਅੱਗੇ ਨਾ ਲਿਆਓ। ਘੱਟ ਤੋਂ ਘੱਟ ਇੰਨੇ ਝੂਠੇ ਵੀ ਨਹੀਂ ਚਾਹੀਦੇ, ਫਰੇਬੀ ਵੀ ਨਹੀਂ ਚਾਹੀਦੇ। ਔਰ ਫਿਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਆਪਦੀ ਕਿਤਾਬ 'ਚ ਲਿਖਿਆ ਜੀ, ਕਿ ਮੇਰੀ ਉਮਰ ਉਦੋਂ 57 ਸਾਲ ਹੋ ਗਈ ਸੀ ਤੇ ਬਾਕੀ ਵੀ ਅਸੀਂ ਇਸੇ ਉਮਰ ਦੇ ਹੀ ਸੀਗੇ, ਤੇ ਜੇ ਅਸੀਂ ਉਸ ਵੇਲੇ ਆਜ਼ਾਦੀ ਨਾ ਲੈਂਦੇ, ਸਵੀਕਾਰ ਨਾ ਕਰਦੇ ਕਿ ਪਾਕਿਸਤਾਨ ਦੀ ਵੰਡ ਨੂੰ, ਤੇ ਸਾਨੂੰ 25-25 ਸਾਲ ਹੋਰ ਸੰਘਰਸ਼ ਕਰਨਾ ਪੈਣਾ ਸੀ, ਜੇਲ੍ਹਾਂ 'ਚ ਰਹਿਣਾ ਪੈਣਾ ਸੀ। ਉਹ ਸਾਡੇ 'ਚ ਹਿੰਮਤ ਨਹੀਂ ਸੀ ਤੇ ਅਸੀਂ ਇਸ ਕਰਕੇ ਸਵੀਕਾਰ ਕਰ ਲਈ ਦੇਸ਼ ਦੀ ਵੰਡ। ਹੁਣ ਰਾਹੁਲ ਗਾਂਧੀ ਵੀ ਉਹਦੇ ਆਸ-ਪਾਸ ਹੀ ਆ, 55 ਸਾਲ ਦੀ ਉਮਰ ਦਾ ਹੋ ਗਿਆ, ਇਹ ਕਈ ਵਾਰ ਲਾਂਚ ਕਰ ਲਿਆ ਤੇ ਪ੍ਰਧਾਨ ਮੰਤਰੀ ਬਣ ਨਹੀਂ ਸਕਿਆ। ਉਹੀ ਮਾਨਸਿਕਤਾ ਉਸੇ ਪਰਿਵਾਰ ਦੀ ਦੇਸ਼ ਦੇ ਨਾਲ ਨਹੀਂ ਜੁੜੀ ਹੋਈ, ਉਸੇ ਪਰਿਵਾਰ ਦੇ ਨਾਲ ਜੁੜੀ ਹੋਈ ਆ, ਦੇਸ਼ ਦੇ ਨਾਲ ਕੋਈ ਪ੍ਰੇਮ ਨਹੀਂ। ਉਹਨੂੰ ਇਹ ਜਲਦੀ ਕਿ ਕਿਸੇ ਵੀ ਤਰ੍ਹਾਂ ਮੈਂ ਇਲਜ਼ਾਮ ਲਗਾ ਕੇ, ਚਾਹੇ ਟੈਰਰਿਸਟਾਂ ਨਾਲ ਮਿਲਣਾ ਪੈ ਜੇ, ਚਾਹੇ ਗੁਰਪਤਵੰਤ ਪੰਨੂ ਦੀ ਭਾਸ਼ਾ ਬੋਲਣੀ ਪੈ ਜੇ, ਚਾਹੇ ਦੇਸ਼ ਨੂੰ ਤੋੜਨ ਵਾਲੀ ਕੋਈ ਹੋਰ ਸਾਜ਼ਿਸ਼ ਰਚਣੀ ਪੈ ਜੇ, ਮੈਨੂੰ ਪ੍ਰਧਾਨ ਮੰਤਰੀ ਜਲਦੀ ਬਣਾ ਦੇ। ਉਹੀ ਮਾਨਸਿਕਤਾ ਕੰਮ ਕਰ ਰਹੀ ਹੈ। ਇਸ ਕਰਕੇ ਇਹਨਾਂ ਕੋਲੋਂ ਬਚਣਾ ਬਹੁਤ ਜ਼ਰੂਰੀ ਹੈ, ਇਸ ਮਾਨਸਿਕਤਾ ਨੂੰ ਡਿਸਕਰੇਜ ਕਰਨਾ ਜ਼ਰੂਰੀ ਹੈ। ਇਹ ਡਿਸਕਰੇਜ ਮੈਂ ਤਾਂ ਇਹ ਸਮਝਦਾ ਕਿ ਮੀਡੀਆ ਹੀ ਸਭ ਤੋਂ ਜ਼ਿਆਦਾ ਕਰ ਸਕਦਾ। ਤੇ ਅੱਜ ਜਿਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ ਆ, ਅੱਜ ਮਾਨਸਿਕਤਾ ਕੈਸੀ ਹੋ ਗਈ, ਜੇਲ੍ਹ ਚੋਂ ਬਾਹਰ ਆਉਂਦੇ ਆ, ਸਾਡੀ ਜਿੱਤ ਹੋ ਗਈ। ਜਿੱਤ ਤੁਹਾਡੀ ਕਿਸ ਗੱਲ ਦੀ ਹੋ ਗਈ ਭਾਈ? ਬੇਲ ਹੀ ਤਾਂ ਹੋਈ ਆ, ਚਾਰਜ ਤਾਂ ਨਹੀਂ ਹਟੇ, ਅਜੇ ਤਾਂ ਫੈਸਲੇ ਆਉਣੇ ਆ, ਉਹ ਦੇਖੋ ਹੌਲੀ ਹੌਲੀ। ਤੇ ਜੇ ਉਹਦੇ 'ਚ ਵੀ ਜਿੱਤ ਹੋ ਜਾਏਗੀ ਤਾਂ ਉਹਦੇ ਨਾਲ ਕੀ ਹੋਏਗਾ? ਇੱਕ ਵਾਰ ਕੋਰਟ ਨੇ ਤੁਹਾਨੂੰ ਰੱਖਿਆ, ਤੁਹਾਡੇ ਤੇ ਸ਼ੰਕਾ ਕੀਤੀ, ਤੁਹਾਨੂੰ ਜ਼ਮਾਨਤਾਂ ਨਹੀਂ ਦਿੱਤੀਆਂ, ਤੇ ਤੁਸੀਂ ਕੈਸੀ ਮਾਨਸਿਕਤਾ ਲੈ ਕੇ ਚੱਲਦੇ ਹੋ? ਹੁਣ ਭਾਈਵਾਲੀ ਹੋ ਗਈ ਇਹਨਾਂ ਦੀ ਆਪਸ 'ਚ। ਤੇ ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਮੈਂ ਸਮਝਦਾ ਕਿ ਆਹ ਜਿਹੜੀ ਕਿਤਾਬ ਕਤੂਬ ਵਾਲੀ ਗੱਲ ਹੈ ਤਾਂ ਝੂਠੀ ਹੈ। ਇਹਨਾਂ ਨੂੰ ਕਹੋ ਲਿਆਓ ਬੁੱਕ ਕਿੱਥੇ ਆ, ਤੁਸੀਂ ਤਾਂ ਆਪ ਇੰਟੈਲੈਕਚੁਅਲ ਹੋ, ਸਾਰੇ ਪੜ੍ਹ ਲਓਗੇ ਲੈ ਕੇ। ਇਹਨਾਂ ਨੂੰ ਕਹੋ ਲਿਆਓ, ਦਿਖਾਓ ਕਿੱਥੇ ਲਿਖਿਆ ਕਿ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਦੇ ਹੋ, ਢਹਿ ਢੇਰੀ ਕਰਦੇ ਹੋ, ਦਰਬਾਰ ਸਾਹਿਬ 'ਤੇ ਹਮਲਾ ਕਰਦੇ ਹੋ, ਗੋਲੀਆਂ ਮਾਰਦੇ ਹੋ।
ਉਹ ਅਡਵਾਨੀ ਸਾਹਿਬ ਦੀ ਬੁੱਕ ਦਾ ਹਵਾਲਾ ਦਿੰਦੇ ਨੇ ਕਿ
ਉਹ ਬੁੱਕ, ਉਸੇ ਬੁੱਕ ਦਾ ਦੱਸ ਰਿਹਾ ਜੀ, ਉਸੇ ਬੁੱਕ ਦੀ ਮੈਂ ਗੱਲ ਕਰ ਰਿਹਾ। ਮੈਂ ਬਕਾਇਦਾ ਅਸੀਂ ਪੜ੍ਹ ਕੇ ਹੀ ਗੱਲ ਕੀਤੀ ਰਾਤ।
ਬੀਜੇਪੀ ਪ੍ਰੈਸ਼ਰਾਈਜ਼ ਕਰਦੀ ਸੀ, ਆਰਐਸਐਸ ਪ੍ਰੈਸ਼ਰਾਈਜ਼ ਕਰਦੀ ਸੀ, ਲਾਅ ਐਂਡ ਆਰਡਰ ਦਾ ਹਵਾਲਾ ਦਿੰਦੇ।
ਆਰਐਸਐਸ ਕਿੱਥੋਂ ਪ੍ਰੈਸ਼ਰਾਈਜ਼ ਕਰ ਲੇਗੀ ਜਿਹਦੇ ਤੋਂ ਤੁਸੀਂ ਬੈਨ ਲਾਈ ਜਾਂਦੇ ਹੋ? ਹਾਂਜੀ, ਆਰਐਸਐਸ ਤੋਂ ਡਰ ਕੇ ਸਰਕਾਰ ਚਲਾਉਂਦੇ ਸੀ ਇਹ। ਅਗਰ ਦੇਸ਼ ਦੇ ਵਿੱਚ ਦੁਸ਼ਮਣ ਨੰਬਰ 1 congress ਕੋਲੋਂ ਕੋਈ ਪੁੱਛੇ ਤਾਂ ਉਹ ਹਮੇਸ਼ਾ ਕੋਈ ਵੀ ਲੀਡਰ ਉੱਠਦਾ ਆਰਐਸਐਸ ਨੂੰ ਗਾਲ ਕੱਢਦਾ, ਉਸ ਤੋਂ ਬਾਅਦ ਬੀਜੇਪੀ ਨੂੰ ਕੱਢਦਾ। ਸਾਡੇ ਪ੍ਰੈਸ਼ਰ 'ਚ ਆਉਣਗੇ ਇਹ। ਹਾਂਜੀ, ਜੇ ਅੱਜ ਅਸੀਂ ਕਹਿ ਦਈਏ ਵੀ ਅਸੀਂ ਇਹਨਾਂ ਦੇ ਪ੍ਰੈਸ਼ਰ 'ਚ ਆ ਕੇ ਸਰਕਾਰ ਚਲਾਉਣੇ, ਕਿਉਂ ਚਲਾਵਾਂਗੇ? ਅਸੀਂ ਤਾਂ ਆਏ ਨਹੀਂ ਕਿਸੇ ਦੇ ਪ੍ਰੈਸ਼ਰ 'ਚ। ਇਹ ਪ੍ਰੈਸ਼ਰ 'ਚ ਆਏ ਕਿਉਂ? ਅਸੀਂ ਜਿਹੜਾ ਦੇਸ਼ ਦੀ ਏਕਤਾ ਅਖੰਡਤਾ ਲਈ ਕੰਮ ਕਰਦੇ ਹਾਂ, ਇਹਨਾਂ ਨੂੰ ਦੇਸ਼ ਦੀ ਏਕਤਾ ਅਖੰਡਤਾ ਨਾਲ ਕੋਈ ਮਤਲਬ ਨਹੀਂ। ਇਹ ਤਾਂ ਪਹਿਲਾਂ ਵੀ ਇਹਨਾਂ ਦਾ ਰਿਹਾ, ਉਹ ਮੈਂ ਪ੍ਰਮਾਣ ਦੇਣ ਲੱਗੂਗਾ, ਉਹਦੇ 'ਚ ਬਹੁਤ ਲੰਬਾ ਸਮਾਂ ਲੱਗੂਗਾ।
ਸਾਹਿਬ, ਗਰੇਵਾਲ ਸਾਹਿਬ, ਅਕਾਲੀ ਦਲ ਵੀ ਇਹ ਦੋਸ਼ ਲਾਉਂਦਾ ਹੈ ਵੀ ਸਾਡੇ ਧਾਰਮਿਕ ਮੁੱਦਿਆਂ ਦੇ ਵਿੱਚ, ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਬੀਜੇਪੀ ਸਿੱਧੇ ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰਦੀ ਹੈ।
ਅਰੇ ਬਾਈ, ਬੀਜੇਪੀ ਤਾਂ ਤੁਸੀਂ ਅੱਜ 10 ਸਾਲ ਤੋਂ ਸਾਡੀ ਸੱਤਾ, ਠੀਕ ਹੈ, ਇਹ ਤਾਂ ਉਹ ਸੱਤਾ 'ਚ ਭਾਈਵਾਲ ਵੀ ਰਹੇ ਨੇ। ਇਹ ਤਾਂ ਹੁਣੇ ਹੀ ਕੋਈ ਆ ਜਿਹੜੀ ਸਾਡੀ ਇਹ ਸਰਕਾਰ ਆਈ ਹੈ ਜਾਂ ਪਿਛਲੀ 2 ਸਾਲ ਦੀ ਸੀਗੀ, ਉਹਦੇ 'ਚੋਂ ਤਾਂ ਬਾਹਰ ਗਏ ਨੇ। 3 ਸਾਲ 'ਚ ਦਖਲ ਕਰ ਲਿਆ, ਉਦੋਂ ਪਹਿਲਾਂ ਕਦੇ ਰੌਲਾ ਨਹੀਂ ਪਾਇਆ ਇਹਨਾਂ ਨੇ, ਕਦੇ ਵੀ ਨਹੀਂ ਕਿਹਾ। ਮੈਂ ਅੱਜ ਅਕਾਲੀ ਦਲ ਦਾ ਮਸਲਾ ਨਹੀਂ ਹੈ, ਇਸ ਕਰਕੇ ਮੈਂ ਅਕਾਲੀ ਦਲ ਬਾਰੇ ਬੋਲਣਾ ਨਹੀਂ ਹੈ, ਠੀਕ ਹੈ। ਪਰ ਅਕਾਲੀ ਦਲ ਜਿਹੜਾ ਹੈਗਾ, ਇਹਨਾਂ ਨਾਲੋਂ ਪੰਜਾਬ ਦੀ ਹਿੱਤੂ ਪਾਰਟੀ ਆ, ਦੇਸ਼ ਦੇ ਵੀ ਹਿੱਤ 'ਚ ਆ। ਜੇ ਮਾਸਟਰ ਤਾਰਾ ਸਿੰਘ ਉਸ ਵੇਲੇ ਨਾ ਖੜ੍ਹੇ ਹੁੰਦੇ ਤਾਂ ਇਹ ਜਿਹੜਾ ਪੰਜਾਬ ਆ, ਇਹ ਵੀ ਇੱਥੇ ਹਿੰਦੁਸਤਾਨ ਨਾਲ ਨਹੀਂ ਹੋਣਾ ਸੀ, ਅਸੀਂ ਪਾਕਿਸਤਾਨ ਨਾਲ ਹੋਣਾ ਸੀ, ਜੋ ਸਾਜ਼ਿਸ਼ ਇਹਨਾਂ ਨੇ ਰਚਤੀ ਸੀ। ਇਸ ਕਰਕੇ ਅਕਾਲੀ ਦਲ ਵੈਸੇ ਦੇਸ਼ ਭਗਤ ਜਮਾਤ ਆ। ਮੈਨੂੰ ਨਿੱਜੀ ਤੌਰ 'ਤੇ ਇੱਦਾਂ ਲੱਗਦਾ ਰਹਿੰਦਾ ਕਿ ਵੀ ਪੰਜਾਬ ਦਾ ਇੱਕ ਨੁਕਸਾਨ ਹੋ ਰਿਹਾ, ਠੀਕ ਹੈ। ਅਕਾਲੀ ਦਲ ਦਾ ਜਿਹੜੀ ਟੁੱਟ ਫੁੱਟ ਉਹਦੇ 'ਚ ਹੋ ਰਹੀ ਹੈ ਕਿ ਨੁਕਸਾਨ ਹੋ ਰਿਹਾ। ਪਰ ਮੈਂ ਇਹ ਸਮਝਦਾ ਕਿ ਜੇ ਉਹ ਪਾਰਟੀ ਤਾਂ ਉਹਨਾਂ ਦੀ ਉਹਨਾਂ ਨੇ ਚਲਾਉਣੀ ਆ, ਜੇ ਉਹਨਾਂ ਨੇ ਆਪ ਹਮ ਨਹੀਂ ਸੁਧਰੇਂਗੇ ਫਿਲਮ ਦੇਖ ਲਈ ਤਾਂ ਅਸੀਂ ਕੀ ਕਰਾਂਗੇ? ਅਸੀਂ ਥੋੜ੍ਹਾ ਉਹਨਾਂ ਨੂੰ ਠੀਕ ਰਾਹ 'ਤੇ ਲਿਆ ਸਕਦੇ ਹਾਂ।
ਇੱਕ ਰਿਐਕਸ਼ਨ ਹੋਰ ਦੇ ਦਿਓ। ਅਰਵਿੰਦ ਕੇਜਰੀਵਾਲ ਵੱਲੋਂ ਹੁਣੇ-ਹੁਣੇ ਅਸਤੀਫਾ ਦੇਣ ਦਾ ਐਲਾਨ ਕੀਤਾ ਗਿਆ ਕਿ ਮੈਂ ਅਗਲੇ ਆਉਣ ਵਾਲੇ 2 ਦਿਨ ਦੇ ਬਾਅਦ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇ ਦਾਂਗਾ।
ਇਸ ਤਰ੍ਹਾਂ ਮੈਂ ਇਹ ਸਮਝਦਾ ਕਿ ਦੇਸ਼ ਵੀ ਬਚੇਗਾ, ਇੱਕ ਦੇਸ਼ 'ਚ ਅੱਛੀ ਪਰੰਪਰਾ ਵੀ ਪਏਗੀ, ਸੂਬਾ ਵੀ ਬਚੇਗਾ, ਦਿੱਲੀ ਵੀ ਬਚੇਗੀ। ਦਿੱਲੀ ਦੀ ਜੋ ਦੁਰਦਸ਼ਾ ਹੋਈ ਹੋਈ ਹੈ, ਕਿਉਂਕਿ ਝੂਠ ਬੋਲਣ ਦੇ ਮਾਸਟਰ ਨੇ, ਔਰ ਅੱਜ ਪੰਜਾਬ ਦੀ ਜੋ ਦੁਰਦਸ਼ਾ, ਲਓ ਮੇਰੇ ਨਾਲ ਤੁਸੀਂ ਆ ਜਾਓ, ਰਾਜਪੁਰੇ ਢਾਬਿਆਂ ਵਾਲਿਆਂ ਨੂੰ ਵੀ 5-5 ਕਰੋੜ ਦੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ। ਰੋਡ ਸਾਈਡ 'ਤੇ ਚਲੇ ਜਾਓ, ਜਿਹੜਾ ਥੋੜ੍ਹਾ ਜਿਹਾ ਚੱਲਦਾ ਉਸੇ ਨੂੰ ਕਹਿੰਦੇ ਆ ਦੇ ਦੇ 5 ਕਰੋੜ, ਦੇ ਦੇ 4 ਕਰੋੜ। ਅਤੇ ਹਾਲਾਂਕਿ ਸਾਡੀ ਜਿਹੜੀ ਪੁਲਿਸ ਫੋਰਸ ਆ ਠੀਕ ਕੰਮ ਕਰ ਰਹੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਜਿਨ੍ਹਾਂ ਨੂੰ ਫੜਦੇ ਆ ਲੱਤ 'ਚ ਗੋਲੀ ਵੀ ਮਾਰ ਦਿੰਦੇ ਆ, ਸਭ ਕੁਛ ਕਰਦੇ ਆ, ਘਰ ਦੇ ਅੰਦਰੋਂ ਚੇਨਾਂ ਖੋਹ ਕੇ ਲੈ ਜਾਂਦੇ ਆ। ਪੰਜਾਬ 'ਚ ਕਦੇ ਇਹੋ ਜਿਹੀ ਗੱਲ ਹੀ ਨਹੀਂ ਸੀ। ਅਤੇ ਪੰਜਾਬੀਆਂ ਦਾ ਉਹ ਜਿਹੜਾ ਪਹਿਲਾਂ ਵਾਲਾ ਜੋਸ਼ ਸੀ ਉਹ ਪਤਾ ਨਹੀਂ ਕਿੱਥੇ ਗਿਆ। ਆਸ-ਪਾਸ ਦੇ ਮਦਦ ਕਰ ਦਿੰਦੇ ਸੀ, ਹੁਣ ਕਰਦੇ ਨਹੀਂ ਹੈ, ਸਿਰ ਵੀ ਕੁੱਟ ਕੇ ਚਲੇ ਜਾਂਦੇ ਹੈ। ਉਹ ਬਹੁਤ ਬੁਰਾ ਕੰਮ ਹੋ ਰਿਹਾ ਪੰਜਾਬ ਦੇ ਅੰਦਰ। ਜੇ ਇੱਦਾਂ ਦੀ ਸਥਿਰਤਾ ਰਹੇਗੀ ਫਿਰ ਕਿਸ ਤਰ੍ਹਾਂ ਪੰਜਾਬ ਚੱਲੇਗਾ? ਅਤੇ ਪੰਜਾਬ ਦੀ ਜਦੋਂ ਦੁਰਦਸ਼ਾ ਕੀਤੀ ਆ, ਉਹ ਤਾਂ ਇਹਨਾਂ ਨਾਲ ਤਾਂ ਬਾਅਦ 'ਚ ਨਿਪਟਾਂਗੇ, ਪਹਿਲਾਂ congress ਨਾਲ ਨਿਪਟ ਲਓ ਅੱਜ। ਹਾਂ, ਸਹੀ ਗੱਲ ਆ। ਇਹ ਜਿਹੜਾ ਝੂਠ ਬੋਲਣਾ ਸ਼ੁਰੂ ਕੀਤਾ ਹੋਇਆ ਬਿਨਾਂ ਹੀ ਗੱਲਬਾਤ ਤੋਂ ਆਰੋਪ, ਤੁਸੀਂ ਕੀਤਾ ਨਾ ਹੋਵੇ, ਤੁਹਾਨੂੰ ਮੈਂ ਕਹਿ ਦਿਆਂ ਕਿ ਇਹ ਕਤਲ ਤੁਸੀਂ ਕਰਵਾਇਆ, ਅਤੇ ਤੁਹਾਨੂੰ ਕਿੰਨਾ ਬੁਰਾ ਲੱਗੂਗਾ। ਉਹਨੂੰ ਪੁੱਛੋ ਚੰਨੀ ਨੂੰ, ਰੋਂਦਾ ਕਿਵੇਂ ਸੀ ਜਦੋਂ ਭਗਵੰਤ ਮਾਨ ਕਹਿੰਦਾ ਸੀ ਤੈਨੂੰ ਅੰਦਰ ਦਿਆਂਗੇ, ਠੀਕ ਹੈ ਨਾ? ਇਹ।